ਧੂਰੀ ਵਿਖੇ ਸੰਸਥਾ ਸਟੈਪ ਔਨ ਸੋਸਾਇਟੀ ਦੇ ਪਰਿਵਰਤਨ ਮਾਲਵਾ ਸੁਸਾਇਟੀ ਵੱਲੋਂ ਸਨਾਤਨ ਧਰਮ ਸਭਾ ਆਸ਼ਰਮ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸ਼ਹਿਰ ਵਾਸੀਆਂ ਨੇ ਵੱਧ ਤੋਂ ਵੱਧ ਸੰਖਿਆ ਵਿੱਚ ਹਿੱਸਾ ਲਿਆ। ਇਸ ਗਊ ਸੇਵਾ ਕਮਿਸ਼ਨ ਪੰਜਾਬ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਤੇ ਪੰਜਾਬ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਅਤੇ ਚੇਅਰਮੈਨ ਦਲਵੀਰ ਸਿੰਘ ਢਿੱਲੋਂ ਨੇ ਹਾਜ਼ਰੀ ਲਗਵਾਈ ਤੇ ਵਿਸ਼ਾਲ ਖੂਨਦਾਨ ਕੈਂਪ ਦੀ ਸ਼ਲਾਘਾ ਕੀਤੀ।
ਸੰਸਥਾ ਪਰਿਵਰਤਨ ਅਤੇ ਸਟੈਪ ਔਨ ਸੁਸਾਇਟੀ ਵੱਲੋਂ ਜੋ ਸਾਂਝਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ ਔਰ ਦੋਵੇਂ ਸੰਸਥਾਵਾਂ ਬੜੇ ਲੰਮੇ ਸਮੇਂ ਤੋਂ ਸਾਡੇ ਇਸ ਸ਼ਹਿਰ ਦੀ ਸੇਵਾ ਕਰ ਰਹੀਆਂ ਨੇ ਔਰ ਬਹੁਤ ਪੋਜ਼ੀਟਿਵ ਰਿਸਪਾਂਸ ਹੈ, ਕਿਉਂਕਿ ਖੂਨਦਾਨ ਹੀ ਉੱਤਮ ਦਾਨ ਹੈ। ਸੋ ਲੋਕੀ ਵੱਧ ਚੜ੍ਹ ਕੇ ਸਹਿਯੋਗ ਵੀ ਦੇ ਰਹੇ ਨੇ ਔਰ ਸਾਰਿਆਂ ਨੂੰ ਇਸ ਲਈ ਸਹਿਯੋਗ ਕਰਨਾ ਚਾਹੀਦਾ ਹੈ। ਦੋਵਾਂ ਸੰਸਥਾਵਾਂ ਨੂੰ ਲੱਖ ਲੱਖ ਵਧਾਈ। ਨਹੀਂ, ਕੋਈ ਖੂਨ ਦੇਣ ਨਾਲ ਕੋਈ ਖੂਨ ਘਟਦਾ ਨਹੀਂ ਹੈ ਜੀ, ਕਿਉਂਕਿ ਸਾਰੇ ਪਹਿਲਾਂ ਸੈਮੀਨਾਰ ਵੀ ਹੁੰਦੇ ਨੇ, ਡਾਕਟਰ ਵੀ ਸਾਰੇ ਇਹੋ ਕਹਿੰਦੇ ਨੇ ਕਿ ਖੂਨ ਦੇਣ ਨਾਲ ਕੋਈ ਫਰਕ ਨਹੀਂ ਪੈਂਦਾ। ਸਾਨੂੰ ਇੱਕ ਆਪਣੀ ਹਿੰਮਤ ਬਣਾ ਕੇ ਰੱਖਣੀ ਚਾਹੀਦੀ ਹੈ ਤਾਂ ਕਿ ਅਸੀਂ ਇਸ ਖੂਨ ਦੇ ਜ਼ਰੀਏ ਕਿਸੇ ਦੇ ਕੰਮ ਆ ਸਕੀਏ। ਬਹੁਤ ਵਧਾਈ।
ਵਧੀਆ ਉਪਰਾਲਾ ਹੈ। ਹਰ ਸਾਲ ਮਤਲਬ ਇਹ ਮੰਥ ਟੂ ਮੰਥ ਕਰਦੇ ਰਹਿੰਦੇ ਹਰ ਸਾਲ ਦੇ ਵਿੱਚ ਵਿੱਚ। ਤਾਂ ਮੈਨੂੰ ਫਸਟ ਟਾਈਮ ਇਹ ਮੌਕਾ ਮਿਲਿਆ ਕਿ ਮੈਂ ਆ ਕੇ ਇਹਨਾਂ ਦੇ ਨਾਲ, ਕਾਫੀ ਟਾਈਮ ਤੋਂ ਅਮਨ ਮੈਮ ਮੈਨੂੰ ਮਤਲਬ ਮੋਟੀਵੇਟ ਕਰਦੇ, ਬਸ ਫਸਟ ਟਾਈਮ ਮੇਰਾ ਖੁਦ ਦਾ ਮਨ ਬਣਿਆ ਕਿ ਹੋ ਸਕਦਾ ਕਿ ਸਾਡੇ ਥੋੜ੍ਹੇ ਜਿਹਾ ਖੂਨ ਦਾ ਕਤਰਾ ਕਿਸੇ ਦੀ ਲਾਈਫ ਬਚਾ ਸਕੇ। ਸਾਨੂੰ ਸਭ ਨੂੰ ਅੱਗੇ ਆ ਕੇ ਕੰਮ ਕਰਨਾ ਚਾਹੀਦਾ। ਨਹੀਂ, ਮੈਨੂੰ ਨਹੀਂ ਲੱਗਦਾ ਘਬਰਾਉਂਦੇ ਆ। They are more aware rather than to old one. ਉਹ ਪੁਰਾਣਿਆਂ ਨੂੰ ਲੱਗਦਾ ਸੀ ਵੀ ਖੂਨ ਜਿਹੜਾ ਵਾ ਦੇ ਕੇ ਪਤਾ ਨਹੀਂ ਖੂਨ ਬਣਦਾ ਨਹੀਂ, ਬਟ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਪੜ੍ਹੀ ਲਿਖੀ, ਉਹਨਾਂ ਨੂੰ ਪਤਾ ਵਾ ਕਿ ਵਿਦਇਨ ਫਿਊ ਡੇਜ਼ ਇਹ ਕੰਪਲੀਟ ਹੋ ਜਾਂਦਾ।
ਸਰ, ਸਟੈਪ ਔਨ ਸੁਸਾਇਟੀ ਤੋਂ ਸਾਰਿਆਂ ਦਾ ਜੈ ਸ਼੍ਰੀ ਰਾਮ। ਅੱਜ ਮਾਲਵਾ ਪਰਿਵਰਤਨ ਤੇ ਸਟੈਪ ਔਨ ਸੁਸਾਇਟੀ ਗਊਧਾਮ ਸੇਵਾ ਸੁਸਾਇਟੀ ਵੱਲੋਂ ਸਾਂਝਾ ਕੈਂਪ ਲਗਾਇਆ ਗਿਆ ਹੈ। ਇਹ ਬਹੁਤ ਵੱਡਾ ਉਪਰਾਲਾ ਹੈ, ਠੀਕ ਹੈ ਕਿ ਨਹੀਂ? ਇੱਥੇ ਸਾਰੇ ਵੱਧ ਚੜ੍ਹ ਕੇ ਸਾਰੇ ਸ਼ਹਿਰ ਨਿਵਾਸੀਆਂ ਦਾ ਸਹਿਯੋਗ, ਲੇਡੀਜ਼ ਭੈਣਾਂ ਭਰਾਵਾਂ ਦਾ, ਬੱਚਿਆਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਇੱਥੇ ਸਾਰੇ ਆ ਕੇ ਖੁਸ਼ੀ-ਖੁਸ਼ੀ ਖੂਨ ਦੇ ਕੇ ਜਾ ਰਹੇ ਨੇ ਵੀ ਇਹ ਸਾਡਾ ਖੂਨ ਦਿੱਤਾ ਕਿਸੇ ਲੋੜਵੰਦ ਦੇ ਕੰਮ ਆ ਸਕੇ। ਤੇ ਸੰਸਥਾ ਵੱਲੋਂ ਇੱਕ ਹਰ ਵੀਰਵਾਰ ਨੂੰ ਮੈਡੀਕਲ ਚੈੱਕਅਪ ਕੈਂਪ ਜਨਤਾ ਲੈਬੋਰਟਰੀ ਵੱਲੋਂ ਲਗਾਇਆ ਜਾਂਦਾ ਹੈ ਤੇ ਸਾਰੇ ਸ਼ਹਿਰ ਵਿੱਚ ਗਊਆਂ ਨੂੰ ਪਾਣੀ ਵਾਸਤੇ ਇੱਕ ਸਾਡੀ ਮਿੰਨੀ ਸੇਵਾ ਚੱਲ ਰਹੀ ਹੈ। ਜਿੱਥੇ ਵੀ ਕੋਈ ਗਊ ਵੰਸ਼ ਮਿਲਦਾ ਹੈ, ਉੱਥੇ ਉਹਨੂੰ ਸ਼ੱਕਰ ਵਾਲਾ ਪਾਣੀ ਪਿਲਾਇਆ ਜਾਂਦਾ ਹੈ। ਬਾਕੀ ਹੋਰ ਨਿੱਤ ਉਪਰਾਲੇ ਕੀਤੇ ਜਾ ਰਹੇ।
ਸਟੈਪ ਔਨ ਸੋਸਾਇਟੀ ਦੇ ਪਰਿਵਰਤਨ ਦੇ ਵੱਲੋਂ ਹਮੇਸ਼ਾ ਹੀ ਸਮੇਂ ਦੇ ਅਨੁਸਾਰ ਸਮੇਂ-ਸਮੇਂ ਤੇ ਖੂਨਦਾਨ ਕੈਂਪ ਲਗਾਏ ਜਾਂਦੇ ਨੇ। ਇਹਨਾਂ ਖੂਨਦਾਨ ਕੈਂਪਾਂ ਦੇ ਰਾਹੀਂ ਕਿੰਨੇ ਹੀ ਲੋਕਾਂ ਦੀ ਜ਼ਿੰਦਗੀ ਜਿਹੜੀ ਉਹ ਬਚਾ ਲਈ ਜਾਂਦੀ ਹੈ, ਕਿਉਂਕਿ ਲਗਾਤਾਰ ਖੂਨ ਦੀ ਕਮੀ ਦੇ ਨਾਲ ਲੋਕਾਂ ਨੂੰ ਬਲੱਡ ਦੀ ਲੋੜ ਪੈਂਦੀ ਹੈ, ਬਲੱਡ ਬੈਂਕਾਂ ਡਰਾਈ ਹੋ ਜਾਂਦੀਆਂ ਨੇ। ਖਾਸ ਕਰ ਗਰਮੀ ਦੇ ਮੌਸਮ ਦੇ ਵਿੱਚ ਬਲੱਡ ਬੈਂਕਾਂ ਦੇ ਵਿੱਚ ਖੂਨ ਦੀ ਭਾਰੀ ਕਮੀ ਹੁੰਦੀ ਹੈ। ਸੋ ਸਟੈਪ ਔਨ ਸੋਸਾਇਟੀ ਦੇ ਪਰਿਵਰਤਨ ਨੇ ਮਿਲ ਕੇ ਕੈਂਪ ਆਰਗੇਨਾਈਜ਼ ਕੀਤਾ। ਸੋ ਬਹੁਤ ਸੋਹਣਾ ਤਰੀਕੇ ਦੇ ਨਾਲ ਕੈਂਪ ਚੱਲ ਰਿਹਾ ਹੈ। ਲੱਖਾਂ ਡੋਨਰ, ਅਨੇਕਾਂ ਡੋਨਰ ਆ ਰਹੇ ਨੇ ਜਿਹੜੇ ਆਪਣਾ ਬਲੱਡ ਡੋਨੇਟ ਕਰਕੇ ਕੈਂਪ ਦੇ ਵਿੱਚ ਜਾ ਰਹੇ ਨੇ।
ਹੁਣ ਤੱਕ ਕਿੰਨਾ ਸਰ ਕੈਂਪ?
ਹੁਣ ਤੱਕ 150 ਪਲੱਸ ਜਿਹੜੇ ਡੋਨਰ ਨੇ ਉਹ ਆ ਚੁੱਕੇ ਨੇ ਤੇ ਲਾਈਨਾਂ ਅਜੇ ਲੱਗੀਆਂ ਹੋਈਆਂ ਨੇ। ਉਮੀਦ ਕਰਦੇ ਹਾਂ ਕਿ ਬਾਕੀ ਵੀ ਡੋਨਰ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ ਖੂਨਦਾਨ ਕੈਂਪ ਦੇ ਵਿੱਚ। ਸਾਡਾ ਸਭ ਤੋਂ ਵੱਡਾ ਇਨਸਾਨੀਅਤ ਦਾ ਧਰਮ ਹੁੰਦਾ ਹੈ ਕਿ ਜਦੋਂ ਅਸੀਂ ਧਰਤੀ ਤੇ ਆ ਜਾਂਦੇ ਹਾਂ, ਸਾਡੀ ਆਪਣੇ ਪਰਿਵਾਰ ਦੇ ਨਾਲ, ਆਪਣੇ ਸਮਾਜ ਦੇ ਨਾਲ ਕਾਫੀ ਜ਼ਿੰਮੇਵਾਰੀਆਂ ਜੁੜੀਆਂ ਹੁੰਦੀਆਂ ਨੇ। ਸੰਸਥਾ ਦੇ ਜਿਹੜੇ ਮੈਂਬਰਸ ਨੇ, ਜਿਹੜੇ ਅਹੁਦੇਦਾਰ ਨੇ, ਉਹ ਹਮੇਸ਼ਾ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਨੇ, ਚਾਹੇ ਉਹ ਪਰਿਵਰਤਨ ਹੈ, ਚਾਹੇ ਉਹ ਸਟੈਪ ਔਨ ਸੁਸਾਇਟੀ ਹੈ। ਪਰਮਾਤਮਾ ਵੱਲੋਂ ਲਾਈ ਗਈ ਡਿਊਟੀ ਦਾ ਜਿਹੜਾ ਪੂਰਨ ਤੌਰ ਤੇ ਅਸੀਂ ਆਪਦਾ ਨਿਪਟਾਰਾ ਕਰਦੇ ਹਾਂ, ਪੂਰਨ ਤੌਰ ਤੇ ਡਿਊਟੀ ਕਰਦੇ ਹਾਂ। ਆਪਣੇ ਜ਼ਿੰਦਗੀ ਦੇ ਵਿੱਚੋਂ ਵਕਤ ਕੱਢ ਕੇ ਸਮਾਜ ਸੇਵਾ ਦੇ ਲਈ ਅੱਗੇ ਆਈਦਾ। ਖੂਨਦਾਨ ਕੈਂਪ ਲਗਾਈ ਜਾਂਦੇ ਨੇ, ਮੈਡੀਕਲ ਕੈਂਪ ਲਗਾਏ ਜਾਂਦੇ ਨੇ, ਪਲਾਂਟੇਸ਼ਨ ਕੀਤੀ ਜਾਂਦੀ ਹੈ। ਗਊਧਾਮ ਸੇਵਾ ਹਸਪੀਟਲ ਜਿਹੜਾ ਉਹ ਸਟੈਪ ਔਨ ਵਾਲੇ ਸਾਡੇ ਵੀਰ ਚਲਾ ਰਹੇ ਨੇ। ਅਨੇਕਾਂ ਸਮਾਜ ਸੇਵਾ ਦੇ ਕਾਰਜ ਜਿਹੜੇ ਪਰਮਾਤਮਾ ਦੀ ਰਹਿਨੁਮਾਈ ਦੇ ਹੇਠ, ਉਹਨਾਂ ਦੇ ਆਗਿਆ ਦੇ ਅਨੁਸਾਰ ਚਲਾਏ ਜਾ ਰਹੇ ਨੇ। ਸਰਕਾਰ ਦੀ ਜ਼ਿੰਮੇਵਾਰੀ ਕਈ ਵਾਰੀ ਬਣ ਜਾਂਦੀ ਹੁੰਦੀ ਹੈ ਕਿ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਨੇ, ਉਹਨਾਂ ਨੂੰ ਹੌਸਲਾ ਅਫਜ਼ਾਈ ਦੇ ਲਈ ਸਰਕਾਰਾਂ ਦੁਆਰਾ ਇਨਾਮੀ ਰਾਸ਼ੀ ਦਿੱਤੀ ਜਾਂਦੀ ਹੈ। ਸੋ ਸੰਸਥਾ ਨੂੰ ਇਸ ਵਾਰੀ ਸਰਕਾਰ ਦੇ ਵੱਲੋਂ 2 ਲੱਖ ਰੁਪਏ ਜਿਹੜੀਆਂ ਬਲੱਡ ਡੋਨੇਸ਼ਨ ਵਾਲੀਆਂ ਚੇਅਰਾਂ ਹੁੰਦੀਆਂ ਨੇ, ਕਿਉਂਕਿ ਕਈ ਵਾਰ ਡੋਨਰ ਨੂੰ ਲਿਟਾਉਣ ਦੇ ਲਈ ਸਾਨੂੰ ਟੇਬਲ ਅਰੇਂਜ ਕਰਨੇ ਪੈਂਦੇ ਆ। ਸੋ ਚੇਅਰਾਂ ਦੇ ਲਈ ਸਾਨੂੰ ਮੁੱਖ ਮੰਤਰੀ ਸਾਹਿਬ 2 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਨੇ, ਕਿਉਂਕਿ ਜਦੋਂ ਅਸੀਂ ਸਟੇਟ ਅਵਾਰਡ ਤੇ ਹਰ ਸਾਲ ਜਾਂਦੇ ਹਾਂ, 10ਵਾਂ ਸਟੇਟ ਅਵਾਰਡ 10 ਵਾਰ ਸਟੇਟ ਮਿਲਿਆ ਪਰਿਵਰਤਨ ਨੂੰ, ਤਾਂ ਹਰ ਵਾਰੀ ਉੱਥੇ ਮੰਤਰੀ ਸਾਹਿਬ ਜਾਂ ਟੀਮ ਨਾਲ ਗੱਲਬਾਤ ਹੁੰਦੀ ਹੈ ਟੇਬਲਾਂ ਦੇ ਲਈ। ਸੋ ਇਸ ਵਾਰੀ ਸਾਡੀ ਉਹ ਮੰਗ ਨੂੰ ਪੂਰਨ ਕਰਦੇ ਹੋਏ ਸਾਨੂੰ 2 ਲੱਖ ਰੁਪਏ ਦਾ ਚੈੱਕ ਦਿੱਤਾ ਗਿਆ। ਸੋ ਸਾਡੀ ਬੇਨਤੀ ਹੈ ਕਿ ਹੋਰ ਵੀ ਕਾਫੀ ਨੀਡਸ ਨੇ, ਸਾਡੇ ਸਟੈਪ ਔਨ ਵਾਲੇ ਵੀਰ ਖੜ੍ਹੇ ਨੇ, ਸਾਡੀ ਸੰਸਥਾ ਨੂੰ ਵੀ ਮਤਲਬ ਕੁਝ ਐਂਬੂਲੈਂਸ ਵਗੈਰਾ ਜਾਂ ਹੋਰ ਕਈ ਚੀਜ਼ਾਂ ਦੀ ਜ਼ਰੂਰਤ ਹੈ। ਉਮੀਦ ਕਰਦੇ ਹਾਂ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਉਹ ਵੀ ਮੰਗਾਂ ਨੂੰ ਪੂਰਨ ਕਰੇ।
ਸਰ, ਮੈਂ ਇੰਦਰਜੀਤ ਗਰਗ ਸਟੈਪ ਔਨ ਸੁਸਾਇਟੀ ਤੋਂ ਜੀ। ਸਾਡੀ ਸੰਸਥਾ ਸਟੈਪ ਔਨ ਸੁਸਾਇਟੀ ਤੇ ਪਰਿਵਰਤਨ ਸੁਸਾਇਟੀ ਦਾ ਅੱਜ ਸਾਂਝਾ ਕੈਂਪ ਲੱਗਿਆ ਹੈ, ਜਿਹਦੇ ਵਿੱਚ 150 ਤੋਂ ਪਲੱਸ ਹੁਣ ਤੱਕ ਖੂਨਦਾਨ ਯੂਨਿਟ ਹੋ ਚੁੱਕੇ ਨੇ ਤੇ ਉਮੀਦ ਹੈ ਇਸ ਤੋਂ ਹੋਰ ਵੀ ਜ਼ਿਆਦਾ ਹੋਣਗੇ। ਤੇ ਇਹ ਜਿਹੜੀ ਸੇਵਾ ਹੈ ਲੋਕਾਂ ਵੱਲੋਂ ਕੀਤੀ ਜਾਂਦੀ ਹੈ ਜਾਂ ਸਾਡੀਆਂ ਸੰਸਥਾਵਾਂ ਵੱਲੋਂ ਹੋਰ ਰਲ ਕੇ ਕੀਤੀ ਜਾਂਦੀ ਹੈ, ਇਹ ਬਹੁਤ ਵਧੀਆ ਹੈ। ਜਿਹੜਾ ਖੂਨਦਾਨ ਹੈ, ਮਹਾਂਦਾਨ ਕਿਹਾ ਜਾਂਦਾ ਇਹਨੂੰ, ਤੇ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਸਾਨੂੰ ਖੂਨਦਾਨ ਕਰਨ ਤੋਂ ਕੋਈ ਝਿਜਕ ਨਹੀਂ ਹੋਣੀ ਚਾਹੀਦੀ। ਤੇ ਬਾਕੀ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਸਟੈਪ ਔਨ ਵੱਲੋਂ ਗਊਧਾਮ ਚਲਾਇਆ ਜਾਂਦਾ ਹੈ ਤੇ ਹੋਰ ਸ਼ਹਿਰ ਦੇ ਵਿੱਚ ਬੂਟੇ ਲਗਾਏ ਜਾਂਦੇ ਨੇ ਤੇ ਹੋਰ ਬੱਚਿਆਂ ਦੀਆਂ ਫੀਸਾਂ ਤੇ ਹੋਰ ਬਹੁਤ ਸਾਰੇ ਕੰਮ ਕੀਤੇ ਜਾਂਦੇ।
ਮੈਡੀਕਲ।
ਠੀਕ ਹੈ।
ਸਰ, ਦੋਨੇ ਸੰਸਥਾਵਾਂ ਨੂੰ ਮੁਬਾਰਕਬਾਦ ਦਿੰਦਾ ਜਿਹੜੀਆਂ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਲਗਾਤਾਰ ਕੰਮ ਕਰ ਰਹੀਆਂ। ਧੂਰੀ ਵਾਸੀ ਜਾਣਦੇ ਆ ਦੋਨੇ ਸੰਸਥਾਵਾਂ ਦਾ ਪੁਰਾਣਾ ਪਿਛੋਕੜ ਆ ਔਰ ਇਸ ਕਿਸਮ ਦੀ ਸੇਵਾ ਜਿਹੜੀ ਸੌਖੀ ਨਹੀਂ ਮਿਲਦੀ, ਪਰਮਾਤਮਾ ਦੀ ਮਿਹਰ ਹੁੰਦੀ ਆ, ਨਹੀਂ ਆਪਦਾ ਸਮਾਂ ਕੱਢ ਕੇ ਕੌਣ ਆਉਂਦਾ। ਔਰ ਇਹ ਦੋਨੇ ਸੰਸਥਾਵਾਂ ਵਧਾਈ ਦੀ ਪਾਤਰ ਨੇ ਔਰ ਪਰਮਾਤਮਾ ਕਰੇ ਇਹਨਾਂ ਨੂੰ ਬਲ ਬਖਸ਼ੇ ਤੇ ਅੱਗੇ ਵੀ ਸੇਵਾ ਕਰਦੇ।
ਸਰ, ਸੁਨੇਹਾ ਦੇ।
ਸਰ, ਤੁਹਾਡੇ ਸਾਹਮਣੇ ਆ ਇੱਥੇ ਕਿੰਨੇ ਐਦਾਂ ਦੇ ਪੇਸ਼ੈਂਟ ਆ ਜਿਹੜੇ 3-4 ਮਹੀਨੇ ਬਾਅਦ ਹੀ ਕਢਾ ਰਹੇ ਆ। ਐਦਾਂ ਦੇ ਬੰਦੇ ਆ ਜਿਹੜੇ ਖੂਨਦਾਨੀ ਆ, ਜਿਹੜੇ ਲਗਾਤਾਰ ਖੂਨਦਾਨ ਕਰ ਰਹੇ ਆ। ਇਹਦੇ ਨਾਲ ਸਿਹਤ ਤੇ ਫਰਕ ਨਹੀਂ ਪੈਂਦਾ ਕੋਈ, ਸਗੋਂ ਫਾਇਦਾ ਹੁੰਦਾ। ਨਹੀਂ ਤਾਂ ਜ਼ਿੰਦਗੀ 'ਚ ਉਹੀ ਖੂਨ ਹੁੰਦਾ, ਉਸ ਨੂੰ ਰਿੜਕੀ ਤੁਰੇ ਜਾਂਦੇ ਆ ਔਰ ਜਦੋਂ ਇੱਕ ਵਾਰ ਕਢਾਉਣੇ ਆ ਤੇ ਨਵਾਂ ਬਣਦਾ, ਥੋੜ੍ਹੇ ਟਾਈਮ ਦੇ ਵਿੱਚ ਦੁਬਾਰੇ ਨਵਾਂ ਬਣ ਜਾਂਦਾ। ਔਰ ਇਹ ਤੋਂ ਘਬਰਾਉਣਾ ਨਹੀਂ ਚਾਹੀਦਾ ਔਰ ਜਿਹੜੇ ਲੋਕਾਂ ਦੇ ਕੰਮ ਆਉਂਦਾ ਜਾ ਕੇ, ਜਿਹਦੀ ਜਾਨ ਬਚਾਉਂਦਾ, ਉਹ ਬਹੁਤ ਅਹਿਮ ਹੈ, ਕਿਉਂਕਿ ਉਹਦਾ ਕੋਈ ਬਦਲ ਨਹੀਂ ਹੈ। ਖੂਨ ਦੀ ਜਗ੍ਹਾ ਤੇ ਆਪਾਂ ਕੁਝ ਹੋਰ ਨਹੀਂ ਲਾ ਸਕਦੇ ਮਰੀਜ਼ਾਂ ਨੂੰ ਔਰ ਜਿਨ੍ਹਾਂ ਨੂੰ ਇਹ ਜਾ ਕੇ ਜੀਵਨ ਦੇਊਗਾ ਖੂਨ, ਇਹ ਬਹੁਤ ਵੱਡੀ ਮਹਾਨਤਾ ਹੈ। ਔਰ ਉਹਦੀ ਕੋਈ ਦਵਾਈ ਨਹੀਂ ਹੈ, ਕੁਝ ਹੋਰ ਨਹੀਂ ਹੈ, ਉਹਦੀ ਜਿਹਦੀ ਖੂਨ ਨਾਲ ਲੱਗ ਕੇ ਜਾਨ ਬਚਣੀ ਹੈ, ਉਸੇ ਤਰੀਕੇ ਨਾਲ ਬਚੂਗੀ।
ਸਰਕਾਰ ਵੱਲੋਂ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਇਹੋ ਜਿਹੀਆਂ ਸੰਸਥਾਵਾਂ ਦਾ।
ਸਰ, ਪਿਛਲੇ ਹਫਤੇ ਹੀ ਸੀਐਮ ਸਾਹਿਬ ਥੋੜਾ ਕੰਟਰੀਬਿਊਸ਼ਨ ਕਰਕੇ ਗਏ ਨੇ ਔਰ ਜੋ ਵੀ ਇਹ ਹੋਰ ਹੁਕਮ ਕਹਿਣਗੇ, ਉਹ ਵੀ ਅੱਗੇ ਕਰਦੇ ਰਹਾਂਗੇ। ਪਰਿਵਰਤਨ ਸੰਸਥਾ ਨੂੰ ਤਾਂ ਪਿਛਲੇ ਹਫਤੇ ਹੀ ਮੇਰੇ ਖਿਆਲ 2 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਇਹਨਾਂ ਦੀ ਸਮਾਜ ਸੇਵਾ ਨੂੰ ਹੀ ਦੇਖਦੇ ਹੋਏ ਔਰ ਇਹਨਾਂ ਨੂੰ ਸ਼ਾਇਦ ਇਹੀ ਬੈੱਡ ਚਾਹੀਦੇ ਸੀ, ਚੇਅਰਾਂ ਚਾਹੀਦੀਆਂ ਸੀਗੀਆਂ ਬਲੱਡ ਵਾਲੀਆਂ, ਉਹਦੇ ਲਈ ਦੇ ਕੇ ਗਏ ਸੀ।
ਹਾਂਜੀ।
ਅੱਗੇ ਵੀ ਜੋ ਇਹ ਕਹਿਣਗੇ, ਸਰਕਾਰ ਉਹ ਕਰਦੀ ਰਹੂਗੀ।
ਸਾਡੀ ਧੂਰੀ ਦੀ ਸ਼ਾਨ ਨੇ ਜੀ ਦੋਵੇਂ ਸੰਸਥਾਵਾਂ, ਸਟੈਪ ਔਨ ਸੁਸਾਇਟੀ ਤੇ ਪਰਿਵਰਤਨ। ਜਿਹੜਾ ਅੱਜ ਇਹਨਾਂ ਨੇ ਖੂਨਦਾਨ ਕੈਂਪ ਲਾਇਆ, ਇਹ ਲਗਾਤਾਰ ਬਹੁਤ ਸਾਲਾਂ ਤੋਂ ਜਿਹੜਾ ਇਹ ਕੋਸ਼ਿਸ਼ ਕਰ ਰਹੇ ਨੇ। ਇਕੱਲੇ ਖੂਨਦਾਨ ਕੈਂਪ ਦੀ ਨਹੀਂ, ਇਹ ਦੋਵੇਂ ਸੰਸਥਾ ਸਾਡੇ ਧੂਰੀ ਲਈ ਫਰੰਟ ਤੇ ਹੋ ਕੇ ਲੜਦੀਆਂ ਨੇ ਤੇ ਮੈਨੂੰ ਲੱਗਦਾ ਅਸਲੀ ਜਿਹੜੀ ਲੋਕ ਸੇਵਾ ਸਾਡੀਆਂ ਦੋਵੇਂ ਸੰਸਥਾਵਾਂ ਕਰ ਰਹੀਆਂ ਨੇ। ਜਦੋਂ ਕਰੋਨਾ ਦਾ ਪੀਰੀਅਡ ਸੀ ਤੇ ਉਦੋਂ ਤਾਂ ਤੁਸੀਂ ਇਹ ਮੰਨ ਲਓ ਵੀ ਉਦੋਂ ਇਹ ਹੋ ਗਿਆ ਸੀ ਵੀ ਫੈਮਿਲੀ ਦੇ ਮੈਂਬਰ ਸਾਹਿਬਾਨ ਵੀ ਆਪਦੇ ਪਰਿਵਾਰ ਨੂੰ ਯਾਨੀ ਕਿ ਸੰਸਕਾਰ ਜਾਂਦੇ ਹੁੰਦੇ, ਤਾਂ ਮੈਨੂੰ ਇਹ ਯਾਦ ਆਏ ਦਿਨ ਕਿ ਉਸ ਦਿਨ ਐਸਡੀਐਮ ਸਾਡੇ ਲਤੀਫ ਜੀ ਹੁੰਦੇ ਸੀ, ਤਾਂ ਦੋਵੇਂ ਸੰਸਥਾ ਜਿਹੜੀਆਂ ਸਾਡੀ ਮੀਟਿੰਗ ਸੀ ਤਾਂ ਫਰੰਟ ਤੇ ਹੋ ਕੇ ਲੜੀਆਂ ਨੇ ਇਹ, ਚਾਹੇ ਸਾਡੇ ਖਾਣ ਪੀਣ ਦੀ ਕੋਈ ਪ੍ਰੋਬਲਮ ਆ ਰਹੀ ਸੀ, ਚਾਹੇ ਦਵਾਈਆਂ ਦੀ, ਮੈਡੀਸਨ ਦੀ ਕੋਈ ਦਿੱਕਤ ਆ ਰਹੀ ਸੀ, ਇਹ ਸੰਸਥਾਵਾਂ ਦੋਵੇਂ ਹਮੇਸ਼ਾ ਹੀ ਫਰੰਟ ਤੇ ਹੋ ਕੇ ਜਿਹੜਾ ਆਪਦੇ ਧੂਰੀ ਵਾਸੀਆਂ ਲਈ ਸੇਵਾ ਭਾਵਨਾ ਨਾਲ ਤੇ ਤਕਰੀਬਨ ਸਾਰੇ ਅਸੀਂ ਇਕੱਠੇ ਪੜ੍ਹੇ ਹੋਏ ਆ ਜੀ ਤੇ ਕੁਝ ਸੀਨੀਅਰ ਨੇ ਸਾਡੇ, ਤੇ ਇਹੀ ਸਾਡੇ ਧੂਰੀ ਦੀ ਸ਼ਾਨ ਨੇ, ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਤਾਂ ਕਿ ਇਹ ਆਪਦੇ ਜਿਹੜੇ ਇਲਾਕੇ ਦੀ ਹੋਰ ਵਧੀਆ ਤਰੀਕੇ ਨਾਲ ਸੇਵਾ ਭਾਵਨਾ ਨਾਲ ਜਿਹੜਾ ਕੰਮ ਕਰ ਸਕਣ। ਚਾਹੇ ਸੋਸ਼ਲ ਐਕਟੀਵਿਟੀਜ਼ ਪਰਿਵਰਤਨ ਦੀ ਗੱਲ ਕਰੀਏ ਤੇ ਚਾਹੇ ਸਟੈਪ ਔਨ ਸੁਸਾਇਟੀ ਦੀ ਗੱਲ ਕਰੀਏ, ਇੱਕ ਬਹੁਤ ਗਊ ਧਾਮ ਜਿਹੜੀ ਇੱਕ ਬਹੁਤ ਹੀ ਨਿਸਵਾਰਥ ਸੇਵਾ, ਪਸ਼ੂਆਂ ਨੂੰ ਪੰਛੀਆਂ ਨੂੰ ਸਾਂਭਣ ਵਾਲਾ ਜਿਹੜਾ ਕੰਮ ਆ, ਇਹਨਾਂ ਨੇ ਆਪਦੀ ਮਿਹਨਤ ਸਦਕਾ ਅੱਜ ਦਾ ਜਿਹੜਾ ਸਮਾਂ ਕਿਸੇ ਦੇ ਸਾਹਮਣੇ ਜਦੋਂ ਆਪਾਂ ਇਹ ਹੱਥ ਕਰਦੇ ਆ ਨਾ, ਬਹੁਤ ਔਖਾ ਲੱਗਦਾ, ਪਰ ਇਹ ਸੰਸਥਾਵਾਂ ਨੇ ਦਿਨ ਰਾਤ ਇੱਕ ਕਰਕੇ ਇੰਨੀ ਮਿਹਨਤ ਕਰਕੇ ਐਡਾ ਵਧੀਆ ਤਰੀਕੇ ਨਾਲ ਜਿਹੜਾ ਸਾਡੇ ਪਸ਼ੂ ਪੰਛੀਆਂ ਦੀ ਸੰਭਾਲ ਕਰਦੇ ਨੇ। ਪਰਿਵਰਤਨ ਨੇ ਸਭ ਤੋਂ ਵੱਡੀ ਗੱਲ ਕਰੀ ਆ, ਸਾਡੇ ਧੂਰੀ ਦੇ ਵਿੱਚ ਮੈਨੂੰ ਲੱਗਦਾ ਜਿੰਨੀ ਪਲਾਂਟੇਸ਼ਨ ਇਹ ਦੋਵੇਂ ਸੰਸਥਾਵਾਂ ਨੇ ਕਰੀ ਆ, ਹੋਰ ਕਿਸੇ ਨੇ ਨਹੀਂ ਕਰੀ। ਸੋ ਸਾਰਿਆਂ ਨੂੰ ਮੇਰੀ ਤਾਂ ਇਹੀ ਅਪੀਲ ਆ ਕਿ ਦੋਵੇਂ ਸੰਸਥਾ ਨਾਲ ਜਿਹੜਾ ਜੁੜ ਕੇ ਇਹਨਾਂ ਦਾ ਹੋਰ ਜਿਹੜਾ ਸਾਥ ਦਈਏ ਤਾਂ ਕਿ ਇਹ ਵਧੀਆ ਤਰੀਕੇ ਨਾਲ ਆਪਦਾ ਕੰਮਕਾਰ ਹੋਰ ਵਧੀਆ ਤਰੀਕੇ ਨਾਲ ਕਰ ਸਕਣ। ਦੇਖੋ, ਬਲੱਡ ਡੋਨੇਸ਼ਨ ਇੱਕ ਜੇ ਦਾਨ ਦੀ ਗੱਲ ਆ ਨਾ, ਦਾਨ ਦੇ ਨਾਲ ਨਾਲ ਤੁਹਾਡੀ ਫਿਜ਼ੀਕਲੀ ਹੈਲਥ ਲਈ ਵੀ ਬਹੁਤ ਚੰਗੀ ਗੱਲ ਆ ਇਹ। ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਖੂਨਦਾਨ ਕਰੋ। ਜਦੋਂ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰੈਜ਼ੀਡੈਂਟ ਸੀਗਾ, ਸਾਡੇ ਸਾਹਮਣੇ PGI hospital ਸੀ, ਤਾਂ ਉੱਥੇ ਜਿਹੜੀ ਬਲੱਡ ਬੈਂਕ ਦੇ ਹੈੱਡ ਸੀਗੇ ਉਹਨਾਂ ਦਾ ਨਾਮ ਸੀ ਨੀਲਮ ਮਰਵਾਹਾ। ਤੇ ਸਾਡੇ ਕੋਲੇ ਜਦੋਂ ਕੋਈ ਮਰੀਜ਼ ਆਉਂਦਾ ਸੀ ਤਾਂ ਸਾਨੂੰ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਸੀ ਵੀ ਨਾਲ ਦੀ ਨਾਲ ਜਿਹੜਾ ਅਸੀਂ ਬਲੱਡ ਡੋਨੇਟ ਕਰੀਏ, ਤੇ ਜਦੋਂ ਵੀ ਉਹਨਾਂ ਦਾ ਸਾਨੂੰ ਹੁਕਮ ਹੁੰਦਾ ਸੀ, ਅਸੀਂ ਨਾਲ ਦੀ ਨਾਲ ਹੀ ਬਲੱਡ ਜਿਹੜਾ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਕੇ ਉਹਨਾਂ ਨੂੰ ਜਿੰਨਾ ਵੀ ਹੋ ਸਕਦਾ ਸੀ ਯੂਨਿਟਸ ਪ੍ਰੋਵਾਈਡ ਕਰਦੇ ਸੀ। ਤੇ ਕੁਝ ਡੋਨਰ ਸਾਡੇ ਇਹੋ ਜਿਹੇ ਸੀ ਵੀ ਜਦੋਂ ਹੀ ਕਈ ਆਪਰੇਸ਼ਨ ਇਹੋ ਜਿਹੇ ਹੁੰਦੇ ਨੇ ਵੀ ਉਹ ਨਾਲ ਦੀ ਨਾਲ ਹੀ ਜਿਹੜਾ ਪੇਸ਼ੈਂਟ ਨੂੰ ਬਲੱਡ ਚਾਹੀਦਾ ਹੁੰਦਾ, ਸੋ ਉਸ ਤਰੀਕੇ ਨਾਲ ਵੀ ਜਿਹੜੇ ਸਾਡੇ ਨੌਜਵਾਨਾਂ ਨੇ ਉੱਥੇ ਸੇਵਾ ਕਰੀ। ਤਾਂ ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਜਿੱਥੇ ਇਹਦੇ ਨਾਲ ਤੁਸੀਂ ਇੱਕ ਦਾਨ ਕਰ ਰਹੇ ਹੋ, ਖੂਨਦਾਨ ਮਹਾਂਦਾਨ, ਉਹਦੇ ਨਾਲ ਨਾਲ ਤੁਹਾਡੀ ਹੈਲਥ ਲਈ, ਫਿਜ਼ੀਕਲ ਹੈਲਥ ਲਈ ਵੀ ਇਹ ਬਹੁਤ ਚੰਗੀ ਚੀਜ਼ ਆ। ਖੂਨ ਦਾ ਗਾੜਾਪਨ, ਬਹੁਤ ਸਾਰੀਆਂ ਇਹੋ ਜਿਹੀਆਂ ਸਮੱਸਿਆਵਾਂ ਨੇ, ਮੈਨੂੰ ਲੱਗਦਾ ਵੀ ਜਦੋਂ ਤੁਸੀਂ ਡੋਨੇਟ ਕਰਦੇ ਹੋ, ਨਵਾਂ ਖੂਨ ਜਨਰੇਟ ਹੁੰਦਾ ਤੁਹਾਡੀ ਬਾਡੀ ਦੇ ਵਿੱਚ, ਤਾਂ ਇਹ ਤੁਹਾਡੇ ਲਈ ਵੀ ਬਹੁਤ ਲਾਹੇਵੰਦ ਚੀਜ਼ ਹੈ। ਅਸੀਂ ਲਗਾਤਾਰ ਸਾਰੇ ਕਰਦੇ ਰਹਿਣੇ ਆ ਜੀ, ਤਾਂ ਇਹਦੇ ਨਾਲ ਇਹ ਹੁੰਦਾ ਕਿ ਜਿਹੜਾ ਇੱਕ ਚੰਗਾ ਸੁਨੇਹਾ ਲੋਕਾਂ ਤੱਕ ਪਹੁੰਚ ਸਕੇ।